ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤਿੰਨ ਸੌ ਪੰਜਾਹ ਸਾਲਾਂ ਸ਼ਹੀਦੀ ਦਿਵਸ ਨੂੰ ਸਮਰਪਿਤ ਸ਼ੂਰ ਹਸਪਤਾਲ ਦੇ ਵਿੱਚ ਡਾਕਟਰ ਜੇ ਐਸ ਨਾਗਪਾਲ ਵੱਲੋਂ ਲਿਖੀ ਗਈ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜੀਵਨੀ ਬਾਰੇ ਇੱਕ ਕਿਤਾਬ ਰਿਲੀਜ਼ ਕੀਤੀ ਗਈ। ਇਸ ਮੌਕੇ ਪਦਮ ਸ਼੍ਰੀ ਡਾਕਟਰ ਹਰਮਹਿੰਦਰ ਸਿੰਘ ਬੇਦੀ, ਵਿਧਾਇਕ ਡਾਕਟਰ ਕੁੰਵਰ ਵਿਜੇ ਪ੍ਰਤਾਪ ਸਿੰਘ, ਪ੍ਰਿੰਸੀਪਲ ਡਾਕਟਰ ਜੇ ਪੀ ਸ਼ੂਰ ਮੁੱਖ ਮਹਿਮਾਨ ਦੇ ਤੌਰ ਤੇ ਸ਼ਾਮਿਲ ਹੋਏ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜੀਵਨੀ ਬਾਰੇ ਆਪਣੇ ਵਿਚਾਰ ਸਾਂਝੇ ਕੀਤੇ।
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਵਸ ਨੂੰ ਸਮਰਪਿਤ ਸੂਰ ਹੋਸਪੀਟਲ ਦੇ ਵਿੱਚ ਜੇ ਐਸ ਨਾਗਪਾਲ ਵੱਲੋਂ ਇੱਕ ਕਿਤਾਬ ਰਿਲੀਜ਼ ਕੀਤੀ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜੀਵਨੀ ਬਾਰੇ, ਤੇ ਉਸ ਬਾਰੇ ਅੱਜ ਅਸੀਂ ਗੱਲਬਾਤ ਕਰਦੇ ਹਾਂ ਇੱਥੋਂ ਦੇ ਪ੍ਰਬੰਧਕ ਜੇ ਪੀ ਸੂਰ ਜੀ ਨਾਲ। ਕੀ ਕਹਿਣਾ ਹੈ ਕੀ?
आप सबको पता है कि श्री गुरु तेग बहादुर जी, जिनको हिंद की चादर कहा जाता है, वास्तव में वो हिंद की चादर थे, कम्युनिटी की चादर थे, सिख, हिंदुओं और दूसरी कम्युनिटी की चादर थे। उनकी जितना योगदान था सोसाइटी के लिए, उनको शब्दों में वर्णन नहीं किया जा सकता। तो मेरा झुकाव जितने भी विद्वान, चाहे गुरु हैं, चाहे ऋषि मुनि हैं, चाहे मनुष्य जाति के हैं, जो विद्वान हैं, जो लिखते हैं, जो जिनकी वाणी अच्छी है, उनको मैं नमन करता हूँ। प्रिंसिपल जे एस नागपाल मेरे बहुत अच्छे दोस्त रहे हैं, मेरे बड़ों भाई जैसे हैं। उन्होंने ये बुक लिखी है जो मुझे बहुत अच्छी लगी। तो मेरे मन में आया कि ये संदेश जो उन्होंने मेहनत की है, वहाँ तक ही सीमित नहीं रहनी चाहिए। मैंने जितने भी विद्वान हैं, आपने देखा कि आज के मुख्य अतिथि हमारे चांसलर बेदी साहब आए हैं, कुंवर राजेंद्र सिंह भी आए हैं, जितने सी ओ हैं, डी ओ हैं, जितने भी विद्वान लोग हैं, आज इस फंक्शन में आए हुए हैं, ताकि हम लोगों को एक अच्छा पैगाम दे सकें, अच्छा मैसेज दे सकें कि जो इंसान समाज के लिए कार्य करता है, उसको पूजना चाहिए।
ਤੌਰ ਤੇ ਅੱਜ ਜੇ ਐਸ ਨਾਗਪਾਲ ਜੀ ਵੱਲੋਂ ਨੌਵੀਂ ਪਾਤਸ਼ਾਹੀ ਦੇ ਉੱਤੇ ਅਨ ਪਹਿਲੂ, ਜਿਹੜੇ ਅਨਟੱਚ ਹੈਗੇ ਸੀ ਪਹਿਲੂ, ਉਹਨਾਂ ਨੇ ਬੜੀ ਰਿਸਰਚ ਕਰਕੇ ਸਾਹਿਬ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਉੱਪਰ ਇੱਕ ਬੁੱਕ ਲਿਖੀ ਹੈ। ਉਹ ਇੱਕ ਆਮ ਬੁੱਕ ਨਹੀਂ ਹੈਗੀ। ਉਹਨਾਂ ਨੇ ਬਹੁਤ ਸਾਰੀ ਰਿਸਰਚ ਕਰਕੇ, ਇਤਿਹਾਸ ਨੂੰ ਖੰਗਾਲ ਕੇ, ਬਹੁਤ ਸਾਰੇ ਉਹ ਪਹਿਲੂ ਟੱਚ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜੇ ਕਿ ਇੱਕ ਆਮ ਜਨਤਾ ਨੂੰ ਉਹਨਾਂ ਬਾਰੇ ਨਹੀਂ ਪਤਾ। ਇੱਕ ਤਾਂ ਅਸੀਂ ਧੰਨਵਾਦ ਕਰਦੇ ਹਾਂ ਨਾਗਪਾਲ ਜੀ ਦਾ ਕਿ ਜਿਨ੍ਹਾਂ ਨੇ ਇੰਨੀ ਖੋਜ ਕਰਕੇ ਇਹ ਬੁੱਕ ਜਿਹੜੀ ਹੈ ਅੱਜ ਰਿਲੀਜ਼ ਕਰਨ ਜਾ ਰਹੇ ਨੇ। ਇਹ ਸਾਰੇ ਕੰਮ ਦਾ ਸਦਕਾ ਸ਼੍ਰੀ ਜੇ ਪੀ ਸ਼ੂਰ ਜੀ, ਜਿਹੜੇ ਕਿ ਇੱਕ ਐਜੂਕੇਸ਼ਨਿਸਟ ਨੇ, ਨੈਸ਼ਨਲ ਤੇ ਸਟੇਟ ਅਵਾਰਡੀ ਨੇ, ਉਹਨਾਂ ਦੇ ਹਸਪਤਾਲ, ਸ਼ੂਰ ਹਸਪਤਾਲ ਦੇ ਵਿੱਚ ਅਸੀਂ ਕਰਨ ਜਾ ਰਹੇ ਹਾਂ। ਇਹਦੇ ਵਿੱਚ ਹਰਮਹਿੰਦਰ ਸਿੰਘ ਬੇਦੀ ਜੀ, ਵਾਈਸ ਚਾਂਸ ਚਾਂਸਲਰ, ਗ੍ਰੇਟ ਐਜੂਕੇਸ਼ਨਿਸਟ, ਹੋਰ ਡੀਓ ਸਤਿੰਦਰਵੀਰ ਸਿੰਘ ਜੀ ਆਏ ਨੇ, ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਇੱਕ ਐਜੂਕੇਸ਼ਨਿਸਟ ਵੀ ਨੇ, ਐਮ ਐਲ ਏ ਤੇ ਹੈ ਹੀ ਨੇ, ਡੀਆਈਜੀ ਦੇ ਤੌਰ ਤੇ ਅਹੁਦਾ ਤਿਆਗਣ ਤੋਂ ਬਾਅਦ ਉਹਨਾਂ ਨੇ ਰਾਜਨੀਤੀ ਦੇ ਵਿੱਚ ਆਇਆ ਔਰ ਹੋਰ ਬਹੁਤ ਸਾਰੇ ਰਿਟਾਇਰਡ ਜੀ ਡੀਓ, ਐਜੂਕੇਸ਼ਨਿਸਟ, ਸੋਸ਼ਲਿਸਟ ਸਾਡੇ ਇਸ ਫੰਕਸ਼ਨ ਦੇ ਵਿੱਚ ਆਏ ਨੇ। ਅਸੀਂ ਆਸ ਕਰਦੇ ਹਾਂ ਕਿ ਆਮ ਜਨਤਾ ਇਹ ਬੁੱਕ ਨੂੰ ਲੈ ਕੇ ਗੁਰੂ ਸਾਹਿਬ ਦੀਆਂ ਸਿੱਖਿਆ ਤੇ ਚੱਲਣ ਦਾ ਪ੍ਰਯਾਸ ਕਰੇਗੀ।
ਇਹ ਸਨ ਡਾਕਟਰ ਜੇਪੀ ਸੂਰ, ਜਿਨ੍ਹਾਂ ਨੇ ਦੱਸਿਆ ਕਿ ਸਾਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜੀਵਨੀ ਦੇ ਸਿੱਖਿਆ ਲੈਣੀ ਚਾਹੀਦੀ ਹੈ ਤੇ ਉਹਨਾਂ ਦੇ ਦਰਸਾਏ ਮਾਰਗ ਤੇ ਚੱਲਣਾ ਚਾਹੀਦਾ ਹੈ। Fastway ਚੈਨਲ ਤੋਂ ਅਮਰੀਕ ਸਿੰਘ ਵਾਲਾ ਦੀ ਰਿਪੋਰਟ, ਅੰਮ੍ਰਿਤਸਰ।